ਹਾਂਜੀ, ਸਤਿ ਸ਼੍ਰੀ ਅਕਾਲ। ਆਸ ਆ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ। ਹਰ ਐਤਵਾਰ ਆਪਾਂ ਤੁਹਾਡੇ ਲਈ ਇੱਕ ਪੇਪਰ ਦੇ ਲੈਵਲ ਦਾ ਟੈਸਟ ਤਿਆਰ ਕਰਦੇ ਹੁੰਦੇ ਆ। ਇਸ ਵਾਰ ਆਪਣਾ ਸੱਤਵਾਂ ਟੈਸਟ ਆ ਤੇ ਤੁਹਾਨੂੰ ਪਤਾ ਇਹਦੀ ਪੰਜਾਬੀ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਂਦੀ ਆ, ਤੇ ਜਿਨ੍ਹਾਂ ਕੋਲੇ ਕੰਪਿਊਟਰ ਆ ਉਹ ਟਾਈਪ ਕਰ ਲਿਆ ਕਰੋ, ਜਿਨ੍ਹਾਂ ਕੋਲੇ ਨਹੀਂ ਉਹ ਪੰਜਾਬੀ ਲਿਖ ਕੇ ਆਪਦਾ ਗਲਤੀਆਂ ਮਿਲਾ ਲਿਆ ਕਰੋ। ਤੇ ਉਵੇਂ ਪਹਿਲਾਂ ਟਰਾਇਲ ਪੈਰਾ ਬੋਲਿਆ ਜਾਂਦਾ ਪੇਪਰ ਵਾਂਗੂ, ਉਹ ਇਕੱਲਾ ਤੁਸੀਂ ਸ਼ਾਰਟ ਹੈਂਡ ਲਿਖਿਆ ਕਰੋ, ਹੱਥ ਚੱਲਣ ਨਹੀਂ ਹੁੰਦਾ ਗਾ, ਤੇ ਬਾਕੀ ਨੂੰ ਟਾਈਪ ਕਰ ਲਿਆ ਕਰੋ। ਤੇ ਕੱਲ੍ਹ ਪੇਪਰ ਹੋ ਕੇ ਹਟਿਆ, ਕਹਿ ਰਹੇ ਆ ਵੀ ਪੇਪਰ ਥੋੜ੍ਹਾ ਜਿਹਾ ਟਫ ਸੀ। ਉਹ ਚਲੋ ਟਫ ਤਾਂ ਥੋੜ੍ਹਾ ਮੋਟਾ ਹੁੰਦਾ ਹੀ ਆ, ਤੇ ਇਸ ਲਈ ਜਿਨ੍ਹਾਂ ਨੇ ਪੜ੍ਹਿਆ ਸੀਗਾ ਵਿਆਕਰਨ ਦਸਵੀਂ ਦੀ, ਉਹਨਾਂ ਨੂੰ ਕੋਈ ਔਖਾ ਨਹੀਂ ਲੱਗਾ ਪੇਪਰ। ਤੇ ਇਸ ਲਈ ਅੱਗੇ ਵੀ ਪੇਪਰ ਦੇਣਾ ਆਪਾਂ, ਤੁਹਾਨੂੰ ਪਤਾ ਲੱਗ ਗਿਆ ਵੀ ਅਗਲਾ ਪੇਪਰ ਦਾ ਲੈਵਲ ਕਿਹੋ ਜਿਹਾ ਆਉਣਾ ਗਾ। ਤੇ ਇਸੇ ਲਈ ਵੀ ਗ੍ਰਾਮਰ ਦੀ, ਵਿਆਕਰਨ ਦੀ ਤਿਆਰੀ ਵਧੀਆ ਰੱਖੋ, ਤੇ ਨਾਲ ਜਿਹੜਾ ਇੱਕ ਦਸਵੀਂ ਦੀ ਸਮਾਜਿਕ ਸਿੱਖਿਆ, ਉਹਦੇ ਪੰਜਾਬੀ ਦਾ ਇਤਿਹਾਸ ਆ ਸਾਰਾ ਪੰਜਾਬ ਦਾ, ਉਹ ਸਾਰੀ ਨਾਲ ਜ਼ਰੂਰ ਪੜ੍ਹ ਲਿਓ। ਤੇ ਜਿਹੜੇ ਇਹ ਸੀਗੇ ਸੱਭਿਆਚਾਰ ਵਾਲੇ, ਤੇ ਉਹ ਆਏ ਆ ਜੀ ਪਲੱਸ ਟੂ ਦੀ ਕਿਤਾਬ ਦੇ ਵਿੱਚੋਂ, ਪੰਜਾਬੀ ਲਾਜ਼ਮੀ ਚੋਂ। ਉਹ ਤੁਹਾਨੂੰ ਪਹਿਲਾਂ ਵੀ ਦੱਸਿਆ ਹੋਣਾ, ਤਿੰਨੇ ਕਿਤਾਬਾਂ ਇਹ ਪੜ੍ਹ ਲਿਆ ਕਰੋ। ਚਲੋ ਫਿਰ ਤੁਹਾਡਾ ਜ਼ਿਆਦਾ ਸਮਾਂ ਬਰਬਾਦ ਨਹੀਂ ਕਰਦੇ ਆਪਾਂ, ਤੇ ਤੁਹਾਨੂੰ ਪਹਿਲਾਂ ਟਰਾਇਲ ਪੈਰਾ ਬੋਲਣ ਲੱਗਦੇ ਹਾਂ, ਫਿਰ ਪ੍ਰੋਪਰ ਪੈਰਾ ਬੋਲਾਂਗੇ। ਤੇ ਉਹ ਮੈਂ ਪ੍ਰੋਪਰ ਪੈਰੇ ਦੇ ਵਿੱਚ ਦੋ ਮਿੰਟ ਦੀ ਖਾਲੀ ਵੀਡੀਓ ਚੱਲੂਗੀ, ਉਹ ਤੁਸੀਂ ਪੈਰਾ ਰੀਡ ਕਰਨਾ। ਚਲੋ ਫਿਰ ਹੁਣ ਤੁਹਾਨੂੰ ਟਰਾਇਲ ਪੈਰਾ ਬੋਲੀਏ। ਰੈਡੀ? ਪੰਜਾਬ ਭਰ ਦੇ ਸਰਕਾਰੀ ਹਸਪਤਾਲਾਂ ਵਿੱਚ ਲੋੜਵੰਦ ਮਰੀਜ਼ਾਂ ਨੂੰ ਸਿਹਤ ਸੇਵਾਵਾਂ ਮੁਹੱਈਆ ਕਰਵਾ ਰਹੇ ਮੈਡੀਕਲ ਅਫਸਰਾਂ ਵੱਲੋਂ ਅਣਮਿੱਥੇ ਸਮੇਂ ਲਈ ਹੜਤਾਲ ਉੱਤੇ ਜਾਣ ਦਾ ਐਲਾਨ ਕੀਤਾ ਗਿਆ ਹੈ ਡੰਡੀ। ਇਹ ਹੜਤਾਲ ਪੰਜਾਬ ਭਰ ਦੇ ਡਾਕਟਰਾਂ ਵੱਲੋਂ ਪੀ ਐਮ ਐਸ ਏ ਐਸੋਸੀਏਸ਼ਨ ਦੇ ਝੰਡੇ ਹੇਠ ਕੀਤੀ ਜਾ ਰਹੀ ਹੈ ਡੰਡੀ। ਇਸ ਵਾਰ ਸਰਕਾਰੀ ਡਾਕਟਰ ਇਕੱਲਿਆਂ ਆਪਣੀਆਂ ਮੰਗਾਂ ਲਈ ਹੀ ਹੜਤਾਲ ਨਹੀਂ, ਸਗੋਂ ਆਮ ਜਨਤਾ ਦੀ ਸਰਕਾਰੀ ਹਸਪਤਾਲਾਂ ਵਿੱਚ ਹੁੰਦੀ ਖੱਜਲ ਖੁਆਰੀ ਨੂੰ ਖਤਮ ਕਰਨ ਲਈ ਕੀਤੀ ਜਾ ਰਹੀ ਹੈ ਡੰਡੀ। ਲਓ ਜੀ, ਟਰਾਇਲ ਪੈਰਾ ਤੁਹਾਡਾ ਕੰਪਲੀਟ ਹੋ ਗਿਆ, ਤੇ ਹੁਣ ਤੁਹਾਨੂੰ ਪ੍ਰੋਪਰ ਪੈਰਾ ਬੋਲਣ ਲੱਗੇ ਆ, ਉਹਦੇ ਲਈ ਤੁਸੀਂ ਰੈਡੀ ਹੋ ਜਾਓ।
ਰੈਡੀ। ਦਾਤਰੀ ਇੱਕ ਇਕੱਲੇ ਹੱਥ ਵਾਲਾ ਖੇਤੀਬਾੜੀ ਸੰਦ ਹੈ ਜੋ ਵੱਖ-ਵੱਖ ਮੁੜਵੇਂ ਬਲੇਡਾਂ ਨਾਲ ਤਿਆਰ ਕੀਤਾ ਜਾਂਦਾ ਹੈ ਅਤੇ ਆਮ ਤੌਰ ਉੱਤੇ ਅਨਾਜ ਦੀਆਂ ਫਸਲਾਂ ਦੀ ਵਾਢੀ ਜਾਂ ਮੁੱਖ ਤੌਰ ਉੱਤੇ ਪਸ਼ੂਆਂ ਨੂੰ ਖਾਣ ਲਈ ਚਾਰੇ ਵਾਲੀਆਂ ਫਸਲਾਂ ਕੱਟਣ ਅਰਥਾਤ ਪੱਠੇ ਵੱਢਣ ਲਈ ਵਰਤਿਆ ਜਾਂਦਾ ਹੈ। ਡੰਡੀ। ਫਾਲਕਸ ਵੀ ਇੱਕ ਸਮਾਨਾਰਥੀ ਸ਼ਬਦ ਸੀ ਪਰ ਬਾਅਦ ਵਿੱਚ ਇਸ ਦੀ ਵਰਤੋਂ ਕਈ ਸੰਦਾਂ ਲਈ ਕੀਤੀ ਜਾਣ ਲੱਗੀ ਸੀ ਜਿਨ੍ਹਾਂ ਵਿੱਚ ਇੱਕ ਗੋਲ ਮੁੜਵਾਂ ਬਲੇਡ ਹੁੰਦਾ ਸੀ ਜੋ ਅੰਦਰਲੇ ਕਿਨਾਰੇ ਤੋਂ ਤਿੱਖਾ ਹੁੰਦਾ ਸੀ। ਡੰਡੀ। ਲੋਹ ਯੁੱਗ ਦੀ ਸ਼ੁਰੂਆਤ ਤੋਂ ਲੈ ਕੇ ਦਾਤਰੀ ਦੇ ਸੈਂਕੜੇ ਖੇਤਰ ਵਿਸ਼ੇਸ਼ ਰੂਪ ਵਿਕਸਤ ਹੋਏ ਹਨ, ਸ਼ੁਰੂ ਵਿੱਚ ਲੋਹੇ ਦੇ ਅਤੇ ਬਾਅਦ ਵਿੱਚ ਸਟੀਲ ਦੇ। ਡੰਡੀ। ਬਹੁਤ ਸਾਰੀਆਂ ਸੰਸਕ੍ਰਿਤੀਆਂ ਵਿੱਚ ਦਾਤਰੀ ਕਿਸਮਾਂ ਦੀ ਇਸ ਮਹਾਨ ਵਿਭਿੰਨਤਾ ਨੂੰ ਨਿਰਵਿਘਨ ਦੰਦਿਆਂ ਵਾਲੇ ਬਲੇਡਾਂ ਵਿੱਚ ਵੰਡਿਆ ਜਾ ਸਕਦਾ ਹੈ ਜਿਨ੍ਹਾਂ ਦੀ ਵਰਤੋਂ ਥੋੜ੍ਹੀ ਵੱਖਰੇ ਤਰੀਕੇ ਨਾਲ ਕਰ-ਕੇ ਹਰੇ ਘਾਹ ਜਾਂ ਪਰਿਪੱਕ ਅਨਾਜ ਨੂੰ ਕੱਟਣ ਲਈ ਕੀਤੀ ਜਾ ਸਕਦੀ ਹੈ। ਡੰਡੀ। ਆਰੀ ਵਰਗੇ ਦੰਦਿਆਂ ਵਾਲੇ ਬਲੇਡ ਜੋ ਕਿ ਪੂਰਵ ਇਤਿਹਾਸਕ ਦਾਤਰੀਆਂ ਵਿੱਚ ਪੈਦਾ ਹੋਇਆ ਸੀ ਅਜੇ ਵੀ ਹਾਵੀ ਹੈ ਅਤੇ ਇੱਥੋਂ ਤੱਕ ਕਿ ਆਧੁਨਿਕ ਅਨਾਜ ਕਟਾਈ ਮਸ਼ੀਨਾਂ ਅਤੇ ਕੁਝ ਰਸੋਈ ਦੇ ਚਾਕੂਆਂ ਵਿੱਚ ਵੀ ਪਾਇਆ ਜਾਂਦਾ ਹੈ। ਡੰਡੀ। ਫਸਲ ਜਾਂ ਪੱਠੇ ਵੱਢਣ ਵਾਲੇ ਲੋਹੇ ਅਤੇ ਲੱਕੜ ਦੇ ਦੰਦੇਦਾਰ ਬਣੇ ਸੰਦ ਨੂੰ ਦਾਤੀ ਕਹਿੰਦੇ ਹਨ।
ਰੈਡੀ ਮੇਰਾ ਨਵਾਂ ਕਹਾਣੀ ਸੰਗ੍ਰਹਿ ਪ੍ਰੈੱਸ ਵਿੱਚ ਸੀ। ਡੰਡੀ ਉਹਨਾਂ ਦਿਨਾਂ ਵਿੱਚ ਕਈ ਵਾਰ ਮੈਨੂੰ ਜਲੰਧਰ ਜਾਣਾ ਪਿਆ ਸੀ। ਡੰਡੀ ਰਾਤ ਦੀ ਗੱਡੀ ਜਾ ਕੇ ਅਗਲੀ ਸਵੇਰ ਸਾਰਾ ਦਿਨ ਕੰਮ ਕਰਦਾ ਅਤੇ ਫਿਰ ਉਸੇ ਦਿਨ ਦੀ ਗੱਡੀ ਹੀ ਵਾਪਸ ਆ ਜਾਂਦਾ। ਡੰਡੀ ਸਾਡੇ ਵੱਲ ਧੂਰੀ ਨੂੰ ਆਉਣ ਵਾਲੀ ਗੱਡੀ ਜਲੰਧਰ ਸਾਢੇ ਬਾਰਾਂ, ਪੌਣੇ ਇੱਕ ਆਉਂਦੀ। ਡੰਡੀ ਰੋਟੀ ਖਾਣ ਅਤੇ ਫਿਰ ਪ੍ਰੈੱਸ ਵਿੱਚ ਹੀ ਕਿਸੇ ਨਾਲ ਜੱਕੜ ਮਾਰ-ਮਾਰ ਕੇ ਮਸਾਂ ਦਸ ਵੱਜਦੇ ਅਤੇ ਫਿਰ ਅਗਲੀ ਤਰੀਕ ਦਾ ਅਖ਼ਬਾਰ ਵੀ ਆਊਟ ਹੋ ਚੁੱਕਿਆ ਹੁੰਦਾ। ਪਰਚਾ ਫੋਲਡ ਕਰਨ ਵਾਲੇ ਕਾਮਿਆਂ ਤੋਂ ਲੈ ਕੇ ਉਹ ਵੀ ਪੜ੍ਹ ਲਿਆ ਜਾਂਦਾ। ਡੰਡੀ ਇੱਕ ਘੰਟੇ ਦੀ ਲੰਬੀ ਉਡੀਕ ਅਤੇ ਅਕੇਵੇਂ ਦੇ ਬਾਅਦ ਮੁਸ਼ਕਲ ਨਾਲ ਗਿਆਰਾਂ ਵਜਾਏ ਜਾਂਦੇ। ਡੰਡੀ ਆਖ਼ਰ ਸਟੇਸ਼ਨ ਉੱਤੇ ਆ ਕੇ ਬੈਠਣਾ ਪੈਂਦਾ। ਡੰਡੀ ਪ੍ਰੈੱਸ ਵਿੱਚੋਂ ਚੋਰੀਓਂ ਲਿਆਂਦਾ ਅਖ਼ਬਾਰ ਦੂਜੀ ਵਾਰ ਪੜ੍ਹਨ ਤੋਂ ਬਿਨਾਂ ਵਕਤ ਕਟੀ ਦਾ ਹੋਰ ਕੋਈ ਸਾਧਨ ਨਾ ਲੱਭਦਾ ਡੰਡੀ। ਉਸ ਦਿਨ ਵੀ ਕੋਈ ਸਾਢੇ ਗਿਆਰਾਂ ਦੇ ਕਰੀਬ ਮੁਸਾਫ਼ਰਖ਼ਾਨੇ ਵਿੱਚ ਟਿਕਟਾਂ ਵਾਲੀਆਂ ਖਿੜਕੀਆਂ ਸਾਹਮਣੇ ਇੱਕ ਬੈਂਚ ਉੱਤੇ ਬੈਠਾ ਮੈਂ ਅਖ਼ਬਾਰ ਪੜ੍ਹ ਰਿਹਾ ਸਾਂ ਡੰਡੀ। ਉਹ ਮੁਸਾਫ਼ਰਖ਼ਾਨੇ ਦੇ ਗੇਟ ਉੱਤੇ ਆਪਣੀ ਹੀ ਮੌਜ ਵਿੱਚ ਇੱਕ ਗਾਰਡਰ ਦੀ ਢੋਅ ਲਾਈ ਖੜ੍ਹਾ ਸੀ ਡੰਡੀ। ਜਦ ਕਦੇ ਵੀ ਮੈਂ ਰਾਤ ਦੀ ਗੱਡੀ ਲੈਣ ਇੱਥੇ ਆਇਆ ਸਾਂ, ਉਸ ਨੂੰ ਹਮੇਸ਼ਾ ਇਸ ਥਾਂ ਉੱਤੇ ਹੀ ਦੇਖਿਆ ਸੀ ਡੰਡੀ। ਆਪਣੀ ਹੀ ਮੌਜ ਵਿੱਚ।